ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਨ ਜਾ ਰਹੇ, ਉੱਥੇ ਹੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਇੱਥੇ ਝੜਪ ਹੋ ਗਈ ਹੈ। ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੀਬੀਆਂ ਨੂੰ ਵੀ ਉੱਥੇ ਪਕੜਿਆ ਜਾ ਰਿਹਾ। ਸਭ ਤੋਂ ਪਹਿਲਾਂ ਦੇਖੋ, ਅੰਮ੍ਰਿਤਧਾਰੀ ਇੱਕ ਲੜਕੀ, ਲੇਡੀ ਹੈ, ਜਿਸ ਨੂੰ ਪੁਲਿਸ ਵਾਲੇ ਫੜੇ ਦੇ। ਉਸ ਤੋਂ ਇਲਾਵਾ ਤੁਸੀਂ ਉਧਰ ਵੀ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਵੱਲੋਂ ਫੜਿਆ ਜਾ ਰਿਹਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇੱਥੋਂ ਦੀਆਂ, ਤਰਨਤਾਰਨ ਦੇ ਇਲਾਕੇ ਦੀਆਂ। ਤੁਸੀਂ ਇੱਥੇ ਤੋਂ ਤਸਵੀਰਾਂ ਦੇਖ ਰਹੇ ਹੋ।
ਇਹ ਵੇਖੋ ਜੀ, ਇਹ ਜਿਹੜੀ ਕਿਸਾਨਾਂ ਮਜ਼ਦੂਰਾਂ ਦੇ ਵਿਰੋਧੀ ਸਰਕਾਰ ਆ, ਅਸੀਂ ਉਹਦਾ ਸ਼ਾਂਤਪੂਰਵਕ ਪੀਸਫੁਲੀ ਵਿਰੋਧ ਕਰ ਰਹੇ ਹਾਂ।
ਅਸੀਂ ਵੇਖੋ, ਅਸੀਂ ਸ਼ਾਂਤਮਈ ਸਵਾਲ ਕਰਨੇ ਆਪਣੇ ਮੁੱਖ ਮੰਤਰੀ ਦਾ।
ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਘਰਾਂ ਤੋਂ ਚੁੱਕ ਕੇ ਲੈ ਕੇ ਗਏ ਪ੍ਰਸ਼ਾਸਨ ਸਵੇਰ ਦਾ।
ਜੇ ਇਹਨਾਂ ਦਾ ਮੁੱਖ ਮੰਤਰੀ, ਸਾਡਾ ਮੁੱਖ ਮੰਤਰੀ ਵੀ ਆ। ਵੇਖੋ, ਅਸੀਂ ਸ਼ਾਂਤਮਈ ਸਵਾਲ ਕਰਨੇ ਆ। ਹੁਣ ਸ਼ੰਭੂ ਬਾਰਡਰ ਦਾ ਧਰਨਾ ਠਾਇਆ, ਸਾਡੇ ਟਰਾਲੀ ਚੋਰੀ ਕੀਤੀਆਂ, ਏਸੀ ਚੋਰੀ ਕੀਤੀ, ਉਹਦਾ ਹਿਸਾਬ ਕਿਤਾਬ ਲੈਣਾ ਹੈ।
ਇਹਨਾਂ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਏਸੀ ਚੋਰੀ ਕੀਤੇ, ਅਸੀਂ ਪੁੱਛਣਾ ਚਾਹੁੰਦੇ ਆ। ਅਸੀਂ ਕੋਈ ਅਸੀਂ ਤਕਰਾਰ ਨਹੀਂ ਕਰਦੇ, ਅਸੀਂ ਸ਼ਾਂਤੀ ਦੇ ਨਾਲ ਵੇਖੋ ਪੁੱਛਣਾ ਚਾਹੁੰਦੇ
ਹਾਂ, ਕੋਈ ਅਸੀਂ ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ।
ਪਰ ਉਹਦਾ ਇੱਕ ਤਰੀਕਾ ਹੁੰਦਾ ਹੈ, ਇਸ ਤਰ੍ਹਾਂ ਰੋਕਿਆ ਜਾ ਸਕਦਾ ਗੱਲ
ਹਾਂ।
ਸਾਡੀ ਕਦੇ ਘਰ ਨਾ ਮੀਟਿੰਗ ਸਾਡੇ ਨਾਲ ਕਰਦਾ ਆ, ਨਾ ਸਾਡੀ ਮੀਟਿੰਗ ਕਰਦਾ ਆ, ਨਾ ਸਾਡੇ ਨਾਲ ਗੱਲਬਾਤ ਸੁਣਦਾ ਆ।
ਅਸੀਂ ਗੱਲ ਹੀ ਕਰ ਰਹੇ ਜੀ, ਪ੍ਰਸ਼ਾਸਨ ਰੋਕ ਰਿਹਾ।
ਤੁਸੀਂ ਪ੍ਰਸ਼ਾਸਨ ਨਾਲ ਕੋਸ਼ਿਸ਼ ਤਾਂ ਕਰ ਸਕਦੇ ਹੋ।
ਬੜੀ ਜ਼ਿਆਦੀ, ਬੜੀ ਜ਼ਿਆਦੀ, ਬੜੀ ਵਾਰੀ, ਬੜੀ ਵਾਰੀ ਐਸਐਸਪੀ ਸਾਹਿਬ ਨਾਲ, ਡੀਸੀ ਸਾਹਿਬ ਨਾਲ ਮੀਟਿੰਗਾਂ ਹੋਈਆਂ।
ਵੇਖੋ ਜੀ, ਵੇਖੋ ਪ੍ਰਸ਼ਾਸਨ ਖਲੋਤਾ ਨਾ, ਸਾਡੇ ਵਾਲੇ ਬੰਨੇ ਕੋਈ ਵਾਇਲੇਸ਼ਨ, ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ ਜੀ। ਅਸੀਂ ਸ਼ਾਂਤੀ ਨਾਲ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਜਿਹੜੇ ਤੂੰ ਵਾਅਦੇ ਕੀਤੇ ਸੀ, ਜਿਹੜੀਆਂ ਸੱਥਾਂ ਦੇ ਵਿੱਚ ਡੀਸੀ ਖਲੋਣੇ ਸੀ, ਐਸਡੀਐਮ ਖਲੋਣੇ, ਅੱਜ ਕਿੱਥੇ ਆ ਉਹ?
ਭੱਜ ਕੇ ਪ੍ਰਥਮ, ਪ੍ਰਥਮ, ਚਲੋ ਚਲੋ ਭਾਜੀ, ਚਲੋ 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 ਚਲੋ, ਆ ਗਿਆ, ਚੱਲ ਚੱਲ ਪ੍ਰਥਮ। ਰੋਲ ਰੱਖੀ, ਰੋਲ।
ਭਗਵੰਤ ਮਾਨ ਮੁਰਦਾਬਾਦ, ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਤਰਨਤਾਰਨ ਦੀਆਂ, ਜਿੱਥੇ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਸਵਾਲ ਕਰਨ ਆਏ ਹਾਂ, ਸਾਨੂੰ ਸਵਾਲ ਨਹੀਂ ਕੀਤੇ ਜਾ ਰਹੇ। ਤੇ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਸਐਸਪੀ ਖੁਦ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਕਿਸਾਨ ਅੱਗੇ ਵਧਣਾ ਚਾਹੁੰਦੇ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਪ੍ਰਥਮ, ਇੱਧਰ ਆ ਜਾ, ਤੇਰੇ ਵੱਲ ਵੀ ਆ ਸਕਦੇ।
ਤਸਵੀਰਾਂ 'ਚ ਵਿੱਚ ਦਿਖਾ ਰਹੇ ਹਾਂ ਕਿ ਕਿਸਾਨ ਨੀਚੇ ਬੈਠ ਗਏ ਨੇ, ਪੁਲਿਸ ਨੇ ਉਹਨਾਂ ਨੂੰ ਚਾਰੋਂ ਪਾਸੇ ਘੇਰਾ ਪਾ ਲਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਰਨਤਾਰਨ ਤੋਂ ਝਬਾਲ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਤਸਵੀਰਾਂ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚ ਰਹੇ ਨੇ ਤੇ ਉਹ ਉੱਥੇ ਪ੍ਰਦਰਸ਼ਨ ਵੀ ਇੱਕ ਪਾਸੇ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿਸਾਨ ਸੜਕ ਦੇ ਉੱਤੇ ਖੜ ਚੁੱਕੇ ਨੇ। ਇਸੇ ਰੋਡ ਦੇ ਉੱਤੇ ਰੋਡ ਸ਼ੋਅ ਨਿਕਲਣਾ ਹੈ, ਜਿਸ ਨੂੰ ਲੈ ਕੇ ਕਿਸਾਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਝਬਾਲ ਦੀਆਂ।
ਕਿਉਂ ਆਏ ਹੋ ਪਾਪਾ ਜੀ? ਕੀ ਗੱਲ ਹੋਈ ਹੈ? ਕਿੱਥੋਂ ਆਏ ਹੋ?
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੁਮਾਇੰਦੇ ਆ।
ਕਿੱਥੋਂ ਆਏ, ਕਿੱਥੇ ਦੇ ਰਹਿਣ ਵਾਲੇ ਹੋ?
ਤਰਨਤਾਰਨ ਹਲਕੇ ਦੇ ਆ।
ਕੀ ਮੰਗਾਂ ਹੈ?
ਅਸੀਂ ਇਹਦੀ ਇਲੈਕਸ਼ਨ ਦਾ ਬਿਲਕੁਲ ਬਾਈਕਾਟ ਕਰਦੇ ਆ। ਇਹਨੇ ਸਾਡੇ ਸ਼ੰਭੂ ਬਾਰਡਰ
ਪ੍ਰਥਮ
ਆ ਜਾਓ, ਅੱਗੇ ਅੱਗੇ ਆ ਜਾਓ, ਇੱਧਰ ਆ ਜਾਓ।
ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਖੇਤਾਂ ਦੇ ਵਿੱਚੋਂ ਦੀ ਕਿਸਾਨ ਜਿਹੜੇ ਔਰਤਾਂ ਨੇ ਉਹ ਉੱਥੇ ਜਾ ਰਹੀਆਂ ਨੇ, ਉਧਰ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਾਹਮਣੇ।
ਕਿਸਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ।
ਉਹ ਤੁਸੀਂ ਇਹ ਦੇਖੋ, ਇੱਕ ਤਸਵੀਰ ਦਿਖਾ ਰਹੇ ਹਾਂ ਕਿੱਦਾਂ ਆਪ ਝੜਪ ਹੋਣ ਦੀ, ਹੱਥੋਂ ਪਾਈ ਵੀ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਝੜਪ ਹੋ ਰਹੀ ਹੈ ਤੇ ਕਿਸਾਨਾਂ ਵੱਲੋਂ ਝੜਪ ਕੀਤੀ ਜਾ ਰਹੀ ਹੈ ਲਗਾਤਾਰ। ਉਹ ਦੇਖੋ, ਉਧਰ ਵੀ ਤੁਸੀਂ ਦੇਖੋ, ਉਧਰ ਵੀ ਕਿਸਾਨਾਂ ਨੂੰ ਪਕੜਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਾਹਮਣੇ ਕਿਸਾਨਾਂ ਤੇ ਪੁਲਿਸ ਦੇ ਵਿੱਚ ਝੜਪ ਹੋ ਚੁੱਕੀ ਹੈ। ਪੁਲਿਸ ਉਹਨਾਂ ਨੂੰ ਪਕੜ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪੁਲਿਸ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨਾਂ ਨੂੰ ਗੱਡੀਆਂ ਦੇ ਵਿੱਚ ਲਿਜਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਉਹ ਦੇਖੀ ਥੱਲੇ, ਦੇਖੀ ਉਹ ਥੱਲੇ, ਸ਼ਾਟ ਸ਼ਾਟ, ਪੱਗ ਲੱਥ ਗਈ, ਪੱਗ ਲੱਥ ਗਈ। ਤੁਸੀਂ ਦੇਖੋ ਤਸਵੀਰਾਂ। ਮੈਂ ਥੱਲੇ ਸ਼ਾਟ, ਇੱਧਰ ਵੀ ਦਿਖਾ ਦਿਖਾ ਦਿਖਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤਰਨਤਾਰਨ ਦੇ ਝਬਾਲ ਦੇ ਰੋਡ ਦੇ ਉੱਤੇ ਆ। ਇੱਥੇ ਇੱਕ ਪਾਸੇ ਭਗਵੰਤ ਮਾਨ ਰੋਡ ਸ਼ੋਅ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਝਬਾਲ ਦੀਆਂ। ਤੁਸੀਂ ਉਹ ਦੇਖੋ, ਤੁਸੀਂ ਦੇਖ ਅੰਮ੍ਰਿਤਧਾਰੀ ਔਰਤ ਥੱਲੇ ਲੇਟ ਗਈ ਹੈ ਸੜਕ ਦੇ ਉੱਤੇ, ਉਸ ਨੂੰ ਚੱਕ ਕੇ ਲੇਡੀਜ਼ ਪੁਲਿਸ ਵੱਲੋਂ ਅੰਦਰ ਲਿਜਾਇਆ ਜਾ ਰਿਹਾ, ਗ੍ਰਿਫਤਾਰ ਕਰਨ ਦੀ ਕੋਸ਼ਿਸ਼।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕਿਉਂ ਬੰਦ? ਕਿਉਂ ਬੰਦ? ਸਾਡਾ ਕੰਮ ਨਹੀਂ, ਸਾਡਾ ਕੰਮ
ਹਾਂ, ਨਹੀਂ, ਅਸੀਂ ਦੂਰ ਖੜੇ ਕਰ ਰਹੇ ਹਾਂ ਭਾਜੀ, ਦੂਰ ਖੜੇ ਆ, ਦੂਰ ਕਰ ਰਹੇ ਹਾਂ।
ਨਾ
ਹਾਂ, ਇੱਧਰ ਦਿਖਾ ਦਿਖਾ।
ਬੋਲੋ, ਲੁਕਾਣਾ ਚਾਹੁੰਦੇ ਹੋ ਕੁਛ?
ਹਾਂ,
ਨਹੀਂ, ਉੱਪਰੋਂ ਆਰਡਰ ਹੈ ਕਿ ਮੀਡੀਆ ਨੂੰ ਹਟਾ ਦਿਓ। ਉੱਪਰੋਂ ਆਰਡਰ ਹੈ।
ਕੋਈ ਨਹੀਂ, ਦੂਰ ਖੜੇ ਆ ਨਾ।
ਨਹੀਂ, ਕਿੰਨੇ ਨੇ ਆਰਡਰ ਕੀਤਾ?
ਹਾਂ, ਰਿਕੁਐਸਟ ਹੈ।
ਤੁਸੀਂ ਮੀਡੀਆ ਨੂੰ ਰੋਕ ਲਓ। ਉਹ ਭਾਈ ਯਾਰ, ਉਹ ਹੱਥ ਕਿਉਂ ਲਾਈ ਜਾਂਦਾ? ਉਹ ਨਹੀਂ, ਭਾਜੀ, ਤੁਹਾਡੀ ਵਰਦੀ ਨੂੰ ਹੱਥ ਲੱਗਾ, ਤੁਸੀਂ ਮੇਰੇ ਤੇ ਪਰਚਾ ਪਾ ਦੇਣਾ। ਤੁਸੀਂ ਮੈਨੂੰ, ਹਾਂ, ਤੁਸੀਂ ਮੇਰੇ ਕੈਮਰੇ ਨੂੰ ਨਾ ਹੱਥ ਪਾਓ ਤੁਸੀਂ।
ਹਾਂ, ਆਇਆ ਥੱਲੇ ਆਇਆ ਲੇਡੀ ਦਾ ਸ਼ਾਟ। ਇੱਧਰ ਆ ਪ੍ਰਥਮ।
ਨਹੀਂ ਨਹੀਂ, ਚਲੋ ਠੀਕ।
ਪਿਛਲਾ ਦਰਵਾਜ਼ਾ ਲੈ ਜਾਓ। ਐ ਨਹੀਂ ਕਰਨਾ ਯਾਰ, ਬ੍ਰਦਰ ਤੇ ਜਾਣਾ ਤੇ।